ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਪਟਿਆਲਾ ਤੋਂ ਜਿੱਥੇ ਕਰਨਾਲ ਕੁਸ਼ਪਿੰਦਰ ਬਾੜਪੇ ਪੁਲਿਸ ਮੁਲਾਜ਼ਮਾਂ ਵੱਲੋਂ ਕਿਤੇ ਹਮਲੇ ਤੇ ਉਸ ਦੀ ਪਤਨੀ ਦੇ ਵੱਲੋਂ ਅੱਜ ਡੀਸੀ ਉੱਤਰ ਦੇ ਬਾਅਦ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਤੋਂ ਬਾਅਦ ਮਾਨਯੋਗ ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਮੀਡੀਆ ਸਾਹਮਣੇ ਆਏ ਅਤੇ ਉਹਨਾਂ ਨੇ ਕਿਹਾ ਕਿ ਪੁਲਿਸ ਮੁਲਾਜ਼ਮ ਇੰਸਪੈਕਟਰ ਰੋੜੀ ਸਿੰਘ ਇੰਸਪੈਕਟਰ ਸ਼ਵਿੰਦਰ ਸਿੰਘ ਇੰਸਪੈਕਟਰ ਹੈਰੀ ਬੋਪਰਾ ਅਤੇ ਇੰਸਪੈਕਟਰ ਹਰਜਿੰਦਰ ਢਿੱਲੋਂ ਦੇ ਖਿਲਾਫ ਸਿਵਲ ਅਦਾਲਤ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਉਹਨਾਂ ਨੇ ਕਿਹਾ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਸਾਰਿਆਂ ਇੰਨਾ ਹੀ ਨਹੀਂ ਸਾਰਿਆਂ ਦੀ ਟਰਾਂਸਫਰ ਵੀ ਪਟਿਆਲਾ ਸ਼ਹਿਰ ਤੋਂ ਦੂਰ ਕੀਤੀ ਗਈ ਹੈ ਤਾਂ ਜੋ ਪਰਿਵਾਰ ਨੂੰ ਕੋ ਖਤਰਾ ਨਾ ਹੋ ਸਕੇ ਇਸ ਤੋਂ ਇਲਾਵਾ ਅਸੀਂ ਪਰਿਵਾਰ ਨੂੰ ਸਿਕਿਉਰਿਟੀ ਵੀ ਦੇ ਦਿੱਤੀ ਹੈ ਉਹਨਾਂ ਨੇ ਕਹਿ ਕੇ ਸਿੱਟ ਦੀ ਰਿਪੋਰਟ 34 ਨਾ ਵਧਾਏਗੀ ਹੁਣ ਸਾਰਾ ਮਾਮਲਾ ਸਿੱਟ ਦੇ ਹਵਾਲੇ ਹੈ ਦੋਸਤੋਂ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਕਰਨਲ ਮਸ਼ਵਿੰਦਰ ਬਾੜ ਤੇ ਜਿਹੜੀ ਪੁਲਿਸ ਮੁਲਾਜ਼ਮਾਂ ਵਿਚਕਾਰ ਲੜਾਈ ਦਾ ਮਾਮਲਾ ਚੱਲ ਰਿਹਾ ਉਸ ਦੇ ਵਿੱਚ ਕਰਨਲ ਬਾੜ ਦਾ ਪਰਿਵਾਰ ਜੋ ਇਨਸਾਫ ਲਈ ਭਜਦੌੜ ਕਰ ਰਿਹਾ ਉਹਨਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ ਇਹ ਤੁਹਾਨੂੰ ਸਭ ਤੋਂ ਬਾਅਦ ਨਿਸ਼ਚੈ ਕਰਾਂਗੇ ਏਅਰ ਪੰਜਾਬੀ ਟੀਵੀ ਤੇ ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ ਉਹਦੇ ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ ਉਹਦੇ ਬੇਸਿਸ ਤੇ ਅਸੀਂ 69 ਨੰਬਰ ਐਫ ਆਈ ਆਰ ਸਿਵਲ ਲਾਈਨ ਚ ਦਰਜ ਕੀਤੀ ਜਿਹਦੇ ਵਿੱਚ ਇਨਸਪੈਕਟਰ ਰੋਨੀ ਸਿੰਘ ਇਨਸਪੈਕਟਰ ਸ਼ਮਿੰਦਰ ਇਨਸਪੈਕਟਰ ਹਰਜਿੰਦਰ ਸਿੰਘ ਢੱਲੋਤ ਤੇ ਇਨਸਪੈਕਟਰ ਹੈਰੀ ਵੋਪਰ ਆਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ ਉਹ ਸਾਰੇ ਵਿੱਚ ਐਡ ਕੀਤੇ ਗਏ ਨੇ ਸੋ ਜਿਹੜੀ ਐਫ ਆਈ ਆਰ ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ ਜਿਵੇਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ ਸੋ ਉਹਦੇ ਵਿੱਚ ਐਸਆਈਟੀ ਬਣਾ ਦਿੱਤੀ ਗਈ ਹੈ ਐਸਆਈਟੀ ਜਿਹੜੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਆਰਡਰ ਕੀਤੇ ਨੇ ਉਹਦੇ ਵਿੱਚ ਏਡੀਜੀਪੀ ਐਸਪੀਐਸ ਪਰਮਾਰਸਰ ਨੇ ਨਾਲ ਐਸਐਸਪੀ ਹੁਸ਼ਿਆਰਪੁਰ ਨੇ ਤੇ ਐਸਪੀ ਮੰਤਪ੍ਰੀਤ ਹੈ ਜਿਹੜੇ ਮੁਹਾਲੀ ਪੋਸਟਡ ਨੇ ਸੋ ਇਹ ਸੈਟ ਉਹਨੇ ਤੇ ਵਿੱਚ ਅੱਗੇ ਤਫ਼ਤੀਸ਼ ਕਰੂਗੀ ਇਨ ਐਡੀਸ਼ਨ ਜਿਹੜੇ ਬੰਦੇ ਐਫਆਈਆਰ ਚ ਨਾਮਿਨੇਟ ਹੋਏ ਨੇ ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ ਟਰਾਂਸਫਰ ਆਰਡਰ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ ਐਫ ਆਈ ਆਰ ਦਰਜ ਕੀਤੀ ਜਾਵੇ ਕਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ ਸੋ ਐਫ ਆਈ ਆਰ ਦਰਜ ਕਰ ਲਈ ਗਈ ਹੈ ਜਿਹੜੇ ਇਹਨਾਂ ਨੇ ਬੰਦੇ ਲਖਾਈ ਸੀ ਸਾਰਿਆਂ ਨੂੰ ਨਾਮਿਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ ਉਹ ਸਿਟ ਵੱਲੋਂ ਕੀਤੀ ਸਰ ਹੁਣ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਬਾਰ ਬਾਰ ਮੰਗ ਕਰ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਹਜੇ ਵੀ ਕੋਈ ਕਮੀ ਰਹਿੰਦੀ ਹੈ ਨਹੀਂ ਜਿਹੜੀ ਹੈ ਇਹਨਾਂ ਦੀਆਂ ਦੇਖੋ ਪਹਿਲਾ ਸੀਗਾ ਕਿ ਐਫ ਆਈ ਆਰ ਉਹਨਾਂ ਦੇ ਬਿਆਨ ਤੇ ਕੀਤੀ ਜਾਵੇ ਉਹ ਹੋ ਗਈ ਸੀਨੀਅਰ ਆਫੀਸਰ ਦੇ ਲੈਵਲ ਦੀ ਸਿਟ ਮੰਗੀ ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼ ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋ ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ ਸਾਰੇ ਸਸਪੈਂਡਡ ਨੇ ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ ਇਨ ਐਡੀਸ਼ਨ ਇਹਨਾਂ ਨੇ ਖੱਛਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ ਸੋ ਉਹ ਵੀ ਇਹਨਾਂ ਨੂੰ ਦੋ ਪੀਐਸਓ ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ ਕਹਿ ਰਹੀ ਕਿ ਹੁਣ ਕਹਿ ਰਹੀ ਕਿ ਗ੍ਰਿਫਤਾਰ ਵੀ ਕੀਤੇ ਜਾਣ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨੂੰ ਦੇਖੋ ਉਹ ਸਿੱਟ ਨਹੀਂ ਕਰਨੀ ਹੈ ਤਫਤੀਸ਼ ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਉਸੇ ਤਾਊਗੀ ਆਪਣੀ ਤਫਤੀਸ਼ ਸ਼ੁਰੂ ਕਰੇਗੀ ਉਸ ਤੋਂ ਬਾਅਦ ਸਰ ਕੋ ਟਾਈਮ ਬౌੰਡ ਕੀਤਾ ਜੀ ਇਨਕੁਆਰੀ ਦਾ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਰੀ ਹੈ ਉਹ ਅਸੀਂ 45 ਦਿਨ ਦੀ ਟਾਈਮ ਬౌੰਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਰੀ ਹੋਣੀ ਹੈ ਉਹਦਾ ਡਿਸੀਜਨ 45 ਡੇਸ ਚੋ ਜੀ